ਟੀਮ ਇੰਡੀਆ 'ਚ ਦੋ ਸਾਲ ਬਾਅਦ ਕਮਬੈਕ ਕਰ ਰਹੇ ਗੌਤਮ ਗੰਭੀਰ ਇੰਦੌਰ ਟੈਸਟ ਦੀ ਪਹਿਲੀ ਪਾਰੀ 'ਚ ਪ੍ਰਭਾਵਿਤ ਕਰਨ 'ਚ ਨਾਕਾਮ ਰਹੇ। ਗੰਭੀਰ ਨੇ ਦਮਦਾਰ ਸ਼ੁਰੂਆਤ ਦੇ ਬਾਅਦ ਫਿੱਕਾ ਖੇਡ ਵਿਖਾਇਆ ਅਤੇ ਫਿਰ ਪਹਿਲੇ ਸੈਸ਼ਨ ਦੌਰਾਨ ਹੀ ਆਪਣਾ ਵਿਕਟ ਗਵਾ ਬੈਠੇ। ਗੰਭੀਰ ਨੇ ਇੰਦੌਰ ਟੈਸਟ ਦੀ ਪਹਿਲੀ ਪਾਰੀ 'ਚ ਉਨੱਤੀ ਰਨ ਦਾ ਯੋਗਦਾਨ ਪਾਇਆ। ਗੰਭੀਰ ਦੀ ਪਾਰੀ ਦੀ ਖਾਸ ਗੱਲ ਇਹ ਸੀ ਕਿ ਪਾਰੀ ਦੀਆਂ ਪਹਿਲੀਆਂ ਨੌਂ ਗੇਂਦਾਂ 'ਚ ਹੀ ਗੰਭੀਰ ਇੱਕ ਚੌਕਾ ਤੇ ਦੋ ਛੱਕੇ ਜੜ ਚੁੱਕੇ ਸਨ। ਗੰਭੀਰ ਨੇ ਮੈਚ ਦੇ ਚੌਥੇ ਓਵਰ 'ਚ ਮੈਟ ਹੈਨਰੀ ਦੀ ਤੀਜੀ ਅਤੇ ਚੌਥੀ ਗੇਂਦ ਤੇ ਛੱਕੇ ਠੋਕੇ, ਜਿਸ ਮਗਰੋਂ ਕੁਝ ਫਿੱਕੇ ਪੈ ਗਏ। ਗੰਭੀਰ ਨੇ ਟੀਮ ਅਤੇ ਫੈਨਸ ਨੂੰ ਸੁਨੇਹਾ ਦਿੱਤਾ ਸੀ ਕਿ ਉਹ ਇਸ ਕਮਬੈਕ ਤੇ ਧਮਾਕਾ ਕਰਨ ਲਈ ਤਿਆਰ ਨੇ। ਬੰਗਲਾਦੇਸ਼ ਦੀ ਟੀਮ ਮੀਰਪੁਰ ਦੇ ਮੈਦਾਨ ਤੇ ਰਿਕਾਰਡ ਟੀਚਾ ਹਾਸਲ ਕਰਨ ਤੋਂ ਖੁੰਝ ਗਈ। ਇੰਗਲੈਂਡ ਦੀ ਟੀਮ ਨੇ ਰੋਮਾਂਚ ਨਾਲ ਭਰਪੂਰ ਮੈਚ 'ਚ ਬੰਗਲਾਦੇਸ਼ ਨੂੰ ਇੱਕੀ ਰਨ ਨਾਲ ਮਾਤ ਦਿੱਤੀ। ਇੰਗਲੈਂਡ ਦੀ ਟੀਮ ਨੇ ਆਖਰੀ ਓਵਰਾਂ 'ਚ ਬੰਗਲਾਦੇਸ਼ ਦੇ ਸਤਾਰਾਂ ਰਨ ਵਿਚਾਲੇ ਛੇ ਵਿਕਟ ਹਾਸਲ ਕੀਤੇ ਅਤੇ ਮੈਚ ਆਪਣੀ ਝੋਲੀ ਪਾ ਲਿਆ। ਇੰਗਲੈਂਡ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਨਿਰਧਾਰਤ ਪੰਜਾਹ ਓਵਰਾਂ 'ਚ ਅੱਠ ਵਿਕਟ ਗਵਾ ਕੇ ਤਿੰਨ ਸੌ ਨੌਂ ਰਨ ਦਾ ਸਕੋਰ ਖੜ੍ਹਾ ਕੀਤਾ। ਇੰਗਲੈਂਡ ਲਈ ਬੈਨ ਸਟੋਕਸ ਨੇ ਸੈਂਕੜਾ ਠੋਕਿਆ। ਸਟੋਕਸ ਨੇ ਸੌ ਗੇਂਦਾਂ ਤੇ ਇੱਕ ਸੌ ਇੱਕ ਰਨ ਦੀ ਪਾਰੀ ਖੇਡੀ। ਸਟੋਕਸ ਦੀ ਪਾਰੀ 'ਚ ਅੱਠ ਚੌਕੇ ਅਤੇ ਦੋ ਛੱਕੇ ਸ਼ਾਮਲ ਸਨ। ਕਬੱਡੀ ਵਿਸ਼ਵ ਕੱਪ 'ਚ ਭਾਰਤ ਨੇ ਹਾਰ ਨਾਲ ਸ਼ੁਰੂਆਤ ਕਰ ਆਪਣੇ ਫੈਨਸ ਨੂੰ ਹੈਰਾਨ ਕਰ ਦਿੱਤਾ। ਭਾਰਤੀ ਟੀਮ ਨੂੰ ਦੱਖਣੀ ਕੋਰੀਆ ਨੇ ਮਾਤ ਦਿੱਤੀ। ਇਸ ਮੈਚ 'ਚ ਭਾਰਤੀ ਟੀਮ ਨੇ ਬੱਤੀ ਚੌਂਤੀ ਨਾਲ ਹਾਰ ਝੱਲੀ। ਸੱਤ ਵਾਰ ਦੀ ਚੈਂਪੀਅਨ ਭਾਰਤ ਦੀ ਟੀਮ ਫੈਨਸ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰ ਸਕੀ। ਮੈਚ ਹਾਰਨ ਦੇ ਬਾਅਦ ਭਾਰਤੀ ਕਪਤਾਨ ਅਨੂਪ ਕੁਮਾਰ ਨੇ ਕਿਹਾ ਕਿ ਟੀਮ ਦੇ ਰੇਡਰ ਚੰਗੀ ਖੇਡ ਨਹੀਂ ਵਿਖਾ ਸਕੇ ਅਤੇ ਆਖਰੀ ਮਿੰਟਾਂ 'ਚ ਟੀਮ ਨੇ ਜੋ ਗਲਤੀਆਂ ਕੀਤੀਆਂ, ਉਸ ਕਾਰਨ ਟੀਮ ਨੂੰ ਹਾਰ ਝੱਲਣੀ ਪਈ। ਪਰ ਕਪਤਾਨ ਨੇ ਭਰੋਸਾ ਦਿੱਤਾ ਕਿ ਟੀਮ ਜਲਦੀ ਹੀ ਵਾਪਸੀ ਕਰੇਗੀ ਅਤੇ ਅਗਲੇ ਮੈਚਾਂ 'ਚ ਜਿੱਤ ਦਰਜ ਕਰੇਗੀ। ਭਾਰਤ ਦਾ ਅਗਲਾ ਮੁਕਾਬਲਾ ਸ਼ਨੀਵਾਰ ਨੂੰ ਆਸਟ੍ਰੇਲੀਆ ਦੇ ਖਿਲਾਫ ਹੋਏਗਾ। ਸੁਪਰੀਮ ਕੋਰਟ ਨੇ ਬੀਸੀਸੀਆਈ ਅਤੇ ਲੋਢਾ ਕਮੇਟੀ ਦੀਆਂ ਸਿਫਾਰਸ਼ਾਂ ਮੰਨਣ ਦੇ ਮਾਮਲੇ 'ਚ ਅਗਲੀ ਸੁਣਵਾਈ ਸਤਾਰਾਂ ਅਕਤੂਬਰ ਤੱਕ ਟਾਲ ਦਿੱਤੀ ਹੈ। ਦਰਅਸਲ ਸੁਪਰੀਮ ਕੋਰਟ ਦਾ ਅਗਲਾ ਕੰਮਕਾਜੀ ਦਿਨ ਹੀ ਸਤਾਰਾਂ ਅਕਤੂਬਰ ਨੂੰ ਹੈ। ਦੁਸਹਿਰੇ ਦੀਆਂ ਇੱਕ ਹਫ਼ਤੇ ਦੀਆਂ ਛੁੱਟੀਆਂ ਦੇ ਚੱਲਦੇ ਸੁਪਰੀਮ ਕੋਰਟ ਹੁਣ ਸਤਾਰਾਂ ਅਕਤੂਬਰ ਤੱਕ ਕੋਈ ਸੁਣਵਾਈ ਨਹੀਂ ਕਰੇਗੀ। ਲੋਢਾ ਕਮੇਟੀ ਦੀਆਂ ਸਿਫਾਰਸ਼ਾਂ ਖਿਲਾਫ ਦਾਇਰ ਕੀਤੀ ਬੀਸੀਸੀਆਈ ਦੀ ਅਰਜ਼ੀ ਵਿਰੁੱਧ ਸੁਪਰੀਮ ਕੋਰਟ ਨੇ ਸ਼ੁੱਕਰਵਾਰ ਦੁਪਹਿਰ ਆਦੇਸ਼ ਦਿੱਤਾ ਹੈ। ਜਸਟਿਸ ਲੋਢਾ ਕਮੇਟੀ ਵੱਲੋਂ ਬੀਸੀਸੀਆਈ 'ਚ ਸੁਧਾਰਾਂ ਲਈ ਜੋ ਸਿਫਾਰਸ਼ਾਂ ਕੀਤੀਆਂ ਗਈਆਂ ਸਨ, ਉਹਨਾਂ 'ਚੋਂ ਕਈ ਬੀਸੀਸੀਆਈ ਨੂੰ ਮਨਜ਼ੂਰ ਨਹੀਂ ਸਨ। ਸੁਪਰੀਮ ਕੋਰਟ ਨੇ ਅੰਤਰਿਮ ਆਦੇਸ਼ ਦਿੱਤਾ ਹੈ ਕਿ ਬੀਸੀਸੀਆਈ ਲੋਢਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰੇ।